ਅੱਜ ਮੈਨੂੰ ਇੰਨੀ ਖੁਸ਼ੀ ਹੈ ਕਿ ਸਨੀ ਔਰ ਤੁਸੀਂ ਸਾਰੇ ਪਰਿਵਾਰ ਔਰ ਸਾਡਾ ਸਾਰਾ ਆ, ਕੋਈ ਛੱਤਿਆਣੇ ਤੋਂ ਹੈ, ਕੋਈ ਭਲਾਈਆਣੇ ਤੋਂ ਹੈ, ਕੋਈ ਕੋਟ ਭਾਈ ਤੋਂ ਹੈ, ਕੋਈ ਗੋੜੀ ਸੰਗਰ ਤੋਂ ਹੈ, ਕੋਈ ਮੱਲਣ ਤੋਂ ਹੈ, ਸਾਰਿਆਂ ਨੂੰ ਜਾਣਦਾ, ਕੋਈ ਦਿਉਣ ਤੋਂ ਵੀ ਹੈਗੇ ਆ, ਪੀਸੀਆਣੇ ਦੇ ਵੀ ਆਏ ਹੋਣੇ ਆ, ਫੱਕਰ ਸਰ ਨਾਲ ਹੀ ਹੈ। ਸੋ ਮੈਂ ਲੈ ਕਰੋ ਸ਼ਰਤ ਲਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, 9 ਹੋਰ। ਕਦੇ ਗਈ ਨਹੀਂ, ਕਦੇ ਲੋਕਾਂ 'ਚ ਗਏ ਹੁਣ ਤਾਂ ਪਤਾ ਲੱਗੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ। ਅੱਜ ਮੈਨੂੰ ਇੰਨੀ ਖੁਸ਼ੀ ਹੈ ਕਿ ਸਨੀ ਔਰ ਤੁਸੀਂ ਸਾਰੇ ਪਰਿਵਾਰ ਔਰ ਸਾਡਾ ਸਾਰਾ ਆ, ਕੋਈ ਛੱਤਿਆਣੇ ਤੋਂ ਹੈ, ਕੋਈ ਭਲਾਈਆਣੇ ਤੋਂ ਹੈ, ਕੋਈ ਕੋਟ ਭਾਈ ਤੋਂ ਹੈ, ਕੋਈ ਗੋੜੀ ਸੰਗਰ ਤੋਂ ਹੈ, ਕੋਈ ਮੱਲਣ ਤੋਂ ਹੈ, ਸਾਰਿਆਂ ਨੂੰ ਜਾਣਦਾ, ਕੋਈ ਦਿਉਣ ਤੋਂ ਵੀ ਹੈਗੇ ਆ, ਪੀਸੀਆਣੇ ਦੇ ਵੀ ਆਏ ਹੋਣੇ ਆ, ਫੱਕਰ ਸਰ ਨਾਲ ਹੀ ਹੈ। ਸੋ ਮੈਂ ਲੈ ਕਰੋ ਸ਼ਰਤ ਲਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, 9 ਹੋਰ। ਕਦੇ ਗਈ ਨਹੀਂ, ਕਦੇ ਲੋਕਾਂ 'ਚ ਗਏ ਹੁਣ ਤਾਂ ਪਤਾ ਲੱਗੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ। ਅੱਜ ਮੈਨੂੰ ਇੰਨੀ ਖੁਸ਼ੀ ਹੈ ਕਿ ਸਨੀ ਔਰ ਤੁਸੀਂ ਸਾਰੇ ਪਰਿਵਾਰ ਔਰ ਸਾਡਾ ਸਾਰਾ ਆ, ਕੋਈ ਛੱਤਿਆਣੇ ਤੋਂ ਹੈ, ਕੋਈ ਭਲਾਈਆਣੇ ਤੋਂ ਹੈ, ਕੋਈ ਕੋਟ ਭਾਈ ਤੋਂ ਹੈ, ਕੋਈ ਗੋੜੀ ਸੰਗਰ ਤੋਂ ਹੈ, ਕੋਈ ਮੱਲਣ ਤੋਂ ਹੈ, ਸਾਰਿਆਂ ਨੂੰ ਜਾਣਦਾ, ਕੋਈ ਦਿਉਣ ਤੋਂ ਵੀ ਹੈਗੇ ਆ, ਪੀਸੀਆਣੇ ਦੇ ਵੀ ਆਏ ਹੋਣੇ ਆ, ਫੱਕਰ ਸਰ ਨਾਲ ਹੀ ਹੈ। ਸੋ ਮੈਂ ਲੈ ਕਰੋ ਸ਼ਰਤ ਲਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, 9 ਹੋਰ। ਕਦੇ ਗਈ ਨਹੀਂ, ਕਦੇ ਲੋਕਾਂ 'ਚ ਗਏ ਹੁਣ ਤਾਂ ਪਤਾ ਲੱਗੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ। ਅੱਜ ਮੈਨੂੰ ਇੰਨੀ ਖੁਸ਼ੀ ਹੈ ਕਿ ਸਨੀ ਔਰ ਤੁਸੀਂ ਸਾਰੇ ਪਰਿਵਾਰ ਔਰ ਸਾਡਾ ਸਾਰਾ ਆ, ਕੋਈ ਛੱਤਿਆਣੇ ਤੋਂ ਹੈ, ਕੋਈ ਭਲਾਈਆਣੇ ਤੋਂ ਹੈ, ਕੋਈ ਕੋਟ ਭਾਈ ਤੋਂ ਹੈ, ਕੋਈ ਗੋੜੀ ਸੰਗਰ ਤੋਂ ਹੈ, ਕੋਈ ਮੱਲਣ ਤੋਂ ਹੈ, ਸਾਰਿਆਂ ਨੂੰ ਜਾਣਦਾ, ਕੋਈ ਦਿਉਣ ਤੋਂ ਵੀ ਹੈਗੇ ਆ, ਪੀਸੀਆਣੇ ਦੇ ਵੀ ਆਏ ਹੋਣੇ ਆ, ਫੱਕਰ ਸਰ ਨਾਲ ਹੀ ਹੈ। ਸੋ ਮੈਂ ਲੈ ਕਰੋ ਸ਼ਰਤ ਲਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, 9 ਹੋਰ। ਕਦੇ ਗਈ ਨਹੀਂ, ਕਦੇ ਲੋਕਾਂ 'ਚ ਗਏ ਹੁਣ ਤਾਂ ਪਤਾ ਲੱਗੇ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ।
ਅੱਜ ਮੈਨੂੰ ਇੰਨੀ ਖੁਸ਼ੀ ਹੈ ਕਿ ਸਨੀ ਔਰ ਤੁਸੀਂ ਸਾਰੇ ਪਰਿਵਾਰ ਔਰ ਸਾਡਾ ਸਾਰਾ ਆ, ਕੋਈ ਛੱਤਿਆਣੇ ਤੋਂ ਹੈ, ਕੋਈ ਭਲਾਈਆਣੇ ਤੋਂ ਹੈ, ਕੋਈ ਕੋਟ ਭਾਈ ਤੋਂ ਹੈ, ਕੋਈ ਗੂੜੀ ਸੰਗਰ ਤੋਂ ਹੈ, ਕੋਈ ਮੱਲਣ ਤੋਂ ਹੈ, ਸਾਰਿਆਂ ਨੂੰ ਜਾਣਦਾ, ਕੋਈ ਦਿਉਣ ਤੋਂ ਵੀ ਹੈਗੇ ਆ, ਪੀਸੀਆਣੇ ਦੇ ਵੀ ਆਏ ਹੋਣੇ ਆ, ਫੱਕਰ ਸਰ ਨਾਲ ਹੀ ਹੈ। ਸੋ ਮੈਂ ਲੈ ਕਰੋ ਸ਼ਰਤ ਲਓ, ਸੁਖਬੀਰ ਬਾਦਲ 10 ਪਿੰਡਾਂ ਦੇ ਨਾਂ ਗਿਣ ਕੇ ਦਿਖਾ ਦੇ ਲਗਾਤਾਰ। ਉਹ ਕਹੂਗਾ ਇੱਕ ਤਾਂ ਗਿੱਦੜਬਾਹਾ, 9 ਹੋਰ। ਕਦੇ ਗਈ ਨਹੀਂ, ਕਦੇ ਲੋਕਾਂ 'ਚ ਗਏ ਹੁਣ ਤਾਂ ਪਤਾ ਲੱਗੇ। ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੀ ਗਏ ਨੇ ਤੇ ਇੱਥੇ ਪੰਜਾਬ ਦੇ ਕਲਚਰ ਦਾ ਪਤਾ ਹੀ ਨਹੀਂ ਵੀ ਕੀ ਹੁੰਦਾ।